ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਲੈ ਕੇ ਆਏ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਹੈ ਸੱਤ ਮੀਟਰ ਤੇ ਕੱਪੜਾ ਵਾ ਜਿਹੜਾ ਫੁੱਲ ਵੈਲ ਵਰਤਿਆ, ਤੇ ਜਿਹੜਾ ਆਪਾਂ ਥੱਲੇ ਬੇਸ ਬੰਨਿਆ ਜੀ ਉਹ ਆਪਣਾ ਜਿਹੜਾ ਡੇਢ ਮੀਟਰ ਦਾ। ਤੇ ਜਿਹੜਾ ਪਹਿਲਾ ਲੜ ਲਗਾਉਣਾ ਉਹ ਸਿਰ ਦੇ ਸੈਂਟਰ ਚੋਂ ਲਿਆ ਕੇ ਪੂਰੀ ਚੰਗੀ ਤਰੀਕੇ ਨਾਲ ਆਪਾਂ ਸਾਫ਼ ਕਰਕੇ ਜਿਹੜਾ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ ਉਹ ਆਪਾਂ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਜਿਹੜਾ ਆਪਾਂ ਹਾਫ ਤੋਂ ਪਿੰਚ ਕਰ ਲੈਣਾ ਜੀ। ਤੇ ਆਪਾਂ ਜਿਹੜਾ ਉਹਨੂੰ ਜੇ ਆਪਣਾ ਜਿਹੜਾ ਸਿੰਗਲ ਪਿੰਚ ਕਰੇ ਤੇ ਜਿਹੜਾ ਆਪਣਾ ਲੜ ਮੋਟਾ ਜਾਂਦਾ ਤਾਂ ਆਪਾਂ ਉਹਨੂੰ ਉਸੇ ਤਰ੍ਹਾਂ ਹੀ ਲਗਾ ਦੇਵਾਂਗੇ। ਜੇ ਆਪਣਾ ਜਿਹੜਾ ਲੜ ਆ ਉਹ ਪਤਲਾ ਹੀ ਰਹਿ ਜਾਂਦਾ ਤਾਂ ਆਪਾਂ ਉਹਨੂੰ ਡਬਲ ਫੋਲਡ ਕਰਾਂਗੇ, ਯਾਨੀ ਕਿ ਡਬਲ ਪਿੰਚ ਕਰਾਂਗੇ। ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਜਿਹੜਾ ਆਪਾਂ ਲੜ ਉਹਨੂੰ ਡਬਲ ਪਿੰਚ ਕੀਤਾ ਹੈ। ਤੇ ਜਿਹੜਾ ਆਪਾਂ ਇਹਦਾ ਫਾਸਲਾ ਉਹ ਆਪਾਂ ਘੱਟ ਰੱਖਾਂਗੇ ਤੇ ਬਾਅਦ 'ਚੋਂ ਜਿਹੜਾ ਆਪਾਂ ਬਾਜ ਨਾਲ ਇਹਦਾ ਜਿਹੜਾ ਫਾਸਲਾ ਉਹ ਵਧਾਵਾਂਗੇ। ਇਸ ਨਾਲ ਕੀ ਹੁੰਦਾ ਕਿ ਜਿਹੜਾ ਆਪਣਾ ਫਾਸਲਾ ਵੀ ਵੱਧ ਜਾਂਦਾ, ਜਿਹੜੀ ਆਪਣੀ ਪੇਚ ਦੀ ਮੋਟਾਈ ਆ ਉਹ ਵੀ ਵੱਧ ਜਾਂਦੀ ਹੈ। ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਲੜ ਉਹ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ ਉਹ ਆਪਾਂ ਉਸੇ ਤਰ੍ਹਾਂ ਹੀ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਤੇ ਬੰਦ ਪਾਸਾ ਉੱਪਰ ਰੱਖ ਕੇ ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਫਾਸਲਾ ਉਹਦਾ ਥੱਲੇ ਰੱਖਣਾ ਹੈ। ਤੇ ਉੱਪਰਲੇ ਜਿਹੜੇ ਪੇਚ ਨੇ ਉਹ ਆਪਾਂ ਨਾਲ ਦੀ ਨਾਲ ਉਹਨਾਂ ਦੇ ਪਿੱਛੇ ਅੱਗੇ ਪਿੱਛੇ ਹੱਥ ਫੇਰਨਾ ਹੈ। ਤੇ ਆਪਾਂ ਜਿਹੜਾ ਇਹਨੂੰ ਪੱਲੇ ਨੂੰ ਪੂਰੀ ਚੰਗੀ ਤਰੀਕੇ ਨਾਲ ਖਿੱਚ ਕੇ ਹਾਫ ਤੋਂ ਪਿੰਚ ਕਰ ਦੇਣਾ ਹੈ ਤੇ ਉੱਪਰੋਂ ਜ਼ਰੂਰ ਫੋਲਡ ਕਰਨਾ ਹੈ। ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ ਉਹ ਸਾਡਾ YouTube channel subscribe ਅਤੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਜਿਹੜੇ ਜਿਹੜੇ ਵੀਰਾਂ ਨੇ ਸਾਡਾ YouTube channel subscribe ਅਤੇ Facebook page follow ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਪੇਜ ਆ ਉਹ ਬਣਾ ਲਵਾਂਗੇ ਤੇ ਇਸ ਵਿੱਚ ਜਿਹੜਾ ਆਪਾਂ ਬਾਜ ਆ ਉਹ ਫੇਰਾਂਗੇ। ਤੁਸੀਂ ਬਾਜ ਆ ਜਿਹੜਾ ਸਾਰੇ ਲੜ ਲਾਉਣ ਤੋਂ ਬਾਅਦ ਵੀ ਫੇਰ ਸਕਦੇ ਹੋ ਤੇ ਨਾਲ ਦੀ ਨਾਲ ਵੀ ਫੇਰ ਸਕਦੇ ਹੋ। ਤੇ ਜਿਹੜੀ ਆਪਾਂ ਸਾਰੇ ਲੜ ਲਗਾਉਣੇ ਆ ਉਹ ਆਪਣੀ ਸਿਰ ਦੇ ਸੈਂਟਰ 'ਚ ਹੀ ਲਗਾਉਣੇ ਆ, ਯਾਨੀ ਕਿ ਨੱਕ ਦੀ ਸੀਧ 'ਚ ਹੀ ਲਗਾਉਣੇ ਆ। ਤੇ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਪੇਚਾਂ ਦੀ ਸਫਾਈ ਕਰਕੇ ਜਿਹੜਾ ਆਪਾਂ ਹੁਣ ਅਗਲਾ ਅਗਲਾ ਲੜ ਲਗਾਵਾਂਗੇ ਉਹ ਉਸੇ ਤਰ੍ਹਾਂ ਹੀ ਪਹਿਲੇ ਲੜਾਂ ਵਾਂਗੂ ਹੀ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਫਾਸਲਾ ਥੱਲੇ ਰੱਖਾਂਗੇ ਅਤੇ ਜਿਹੜਾ ਪੱਲਾ ਉਹਨੂੰ ਪੂਰੀ ਚੰਗੀ ਤਰੀਕੇ ਨਾਲ ਸਾਫ਼ ਰੱਖਾਂਗੇ। ਤੇ ਆਹ ਬੈਕ ਤੋਂ ਪਿੰਚ ਜ਼ਰੂਰ ਕਰਨਾ। ਪਿੰਚ ਕਰਨਾ ਕੀ ਹੁੰਦਾ, ਜਿਹੜਾ ਤੁਹਾਡਾ ਲੜ ਆ ਜਾਂ ਪੱਲਾ ਹੈ ਉਹ ਢਿੱਲਾ ਨਹੀਂ ਰਹਿੰਦਾ। ਤੇ ਆਪਾਂ ਉਹਨੂੰ ਹਾਫ ਤੋਂ ਪਿੰਚ ਕਰਾਂਗੇ। ਪਿੰਚ ਕਰਨ ਤੋਂ ਬਾਅਦ ਉੱਪਰੋਂ ਆਪਾਂ ਜ਼ਰੂਰ ਫੋਲਡ ਕਰ ਲਵਾਂਗੇ ਤੇ ਆਪਾਂ ਜਿਹੜਾ ਇਹਨੂੰ ਡਬਲ ਫੋਲਡ ਕਰਾਂਗੇ ਤੇ ਜਿਹੜਾ ਉਹਦਾ ਆਪਾਂ ਫਾਸਲਾ ਉਹ ਆਪਾਂ ਘੱਟ ਰੱਖ ਕੇ ਤੇ ਬਾਅਦ 'ਚ ਫੇਰ ਲਵਾਂਗੇ। ਤੇ ਜਿਹੜਾ ਹੁਣ ਆਪਾਂ ਅਗਲਾ ਲੜ ਲਗਾਉਣਾ ਹੈ ਉਹ ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਫਾਸਲਾ ਥੱਲੇ ਰੱਖ ਕੇ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਕੇ ਆਪਾਂ ਜਿਹੜਾ ਉੱਪਰਲੇ ਜਿਹੜਾ ਆਪਾਂ ਪੇਚ ਲਗਾਇਆ ਸੀ ਉਹਨੂੰ ਥੋੜ੍ਹਾ ਉੱਪਰ ਨੂੰ ਚੱਕਾਂਗੇ ਤੇ ਲੜ ਨੂੰ ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਫਾਸਲਾ ਥੱਲੇ ਰੱਖ ਕੇ ਜਿਹੜਾ ਆਪਾਂ ਉਹਨੂੰ ਹਾਫ ਤੋਂ ਪਿੰਚ ਕਰ ਲਵਾਂਗੇ।
ਪੂਰੀ ਚੰਗੀ ਤਰੀਕੇ ਨਾਲ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਆਪਾਂ ਕਿਸ ਤਰ੍ਹਾਂ ਪਿੰਚ ਕਰਨਾ, ਤੁਸੀਂ ਉਸ ਤਰ੍ਹਾਂ ਹੀ ਉਹਨੂੰ ਪਿੰਚ ਕਰੋਗੇ। ਜੇਕਰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੇ ਪੂਰੀ ਚੰਗੀ ਤਰੀਕੇ ਨਾਲ ਜਿਹੜੇ ਆਪਣਾ ਹਾਫ ਤੋਂ ਪਿੰਚ ਜਾਂ ਫੋਲਡ ਕਰਕੇ ਜਿਹੜਾ ਆਪਾਂ ਲਾੜਾ ਉਹਨੂੰ ਆਪਾਂ ਲਗਾ ਦੇਵਾਂਗੇ। ਤੇ ਜਿਹੜੇ ਉੱਪਰਲੇ ਪੇਚ ਨੇ ਉਹਨਾਂ ਦਾ ਵੀ ਆਪਾਂ ਜਿਹੜਾ ਫਾਸਲਾ ਉਹ ਇੱਕ ਇੱਕ ਸਾਰ ਰੱਖਣਾ ਹੈ। ਤੇ ਜਿਹੜੀ ਸਫਾਈ ਆ ਉਹ ਆਪਾਂ ਨਾਲ ਦੀ ਨਾਲ ਵੀ ਕਰ ਸਕਦੇ ਹਾਂ ਉੱਪਰਲੇ ਪੇਚਾਂ ਦੀ, ਤੇ ਸਾਰੇ ਲੜ ਲਾਉਣ ਤੋਂ ਬਾਅਦ ਵੀ ਕਰ ਸਕਦੇ ਹਾਂ। ਜੇਕਰ ਤੁਹਾਨੂੰ ਜਿਹੜੀ ਉੱਪਰਲੇ ਪੇਚਾਂ ਦੀ ਸਫਾਈ ਕਰਨ ਵਿੱਚ ਦਿੱਕਤ ਆਉਂਦੀ ਹੈ ਤਾਂ ਤੁਸੀਂ ਡਬਲ ਸ਼ੀਸ਼ੇ ਵੀ ਵਰਤ ਸਕਦੇ ਹੋ। ਤੇ ਜਿਹੜਾ ਆਪਾਂ ਇਹਨੂੰ ਲੜ ਪੂਰੀ ਚੰਗੇ ਤਰੀਕੇ ਨਾਲ ਲਗਾ ਕੇ ਜਿਹੜਾ ਆਪਾਂ ਇਹਦੇ ਵਿੱਚ ਬਾਜ ਆ ਫੇਰਾਂਗੇ, ਬਾਜ ਆਪਾਂ ਜਿਹੜਾ ਪਿੱਛੇ ਤੱਕ ਫੇਰਨਾ ਹੈ। ਪਿੱਛੇ ਜਿਹੜੀ ਆਪਣੀ ਸਫਾਈ ਆ ਉਹ ਆਪਾਂ ਦੇਖਣੀ ਹੈ ਪੂਰੀ ਚੰਗੀ ਤਰੀਕੇ ਨਾਲ ਜਿਹੜੀ ਸਫਾਈ ਆਪਣੀ ਹੋਣੀ ਚਾਹੀਦੀ ਹੈ ਪਿੱਛੇ ਤੱਕ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜਿਹੜੇ ਵੀਰ ਪਟਿਆਲਾ ਸ਼ਾਹੀ ਪੱਗ ਨਹੀਂ ਜਾਂ ਬੰਨ੍ਹਣ ਵਿੱਚ ਕੋਈ ਦਿੱਕਤ ਆਉਂਦੀ ਹੈ ਜਾਂ ਪ੍ਰੋਬਲਮ ਆਉਂਦੀ ਹੈ, ਉਹ ਆਪਣੀ ਇਸ ਵੀਡੀਓ ਨੂੰ ਦੇਖ ਕੇ ਆਪਣੀ ਪ੍ਰੋਬਲਮ ਦਾ ਹੱਲ ਕਰ ਸਕਣ। ਅਤੇ ਆਪਣਾ ਪੂਰੀ ਚੰਗੇ ਤਰੀਕੇ ਨਾਲ ਜਿਹੜੇ ਲੜ ਨੇਗੇ ਉਹਨਾਂ ਨੂੰ ਵਲ ਕੱਢ ਕੇ ਉਹਨਾਂ ਦੇ ਅਤੇ ਆਪਣੀ ਜਿਹੜੀ ਸ਼ੇਪ ਆ ਉਹ ਵਧੀਆ ਕਰਕੇ ਅਤੇ ਜਿਹੜਾ ਆਪਾਂ ਬਾਜ ਫੇਰ ਲਵਾਂਗੇ। ਅਤੇ ਉੱਪਰਲੇ ਪੇਚਾਂ ਵੀ ਜਿਹੜਾ ਬਾਜ ਆ ਉਹ ਫੇ ਫੇਰਾਂਗੇ। ਉੱਪਰਲੇ ਪੇਚਾਂ ਵਿੱਚ ਆਪਾਂ ਪਿੱਛੋਂ ਲਿਆ ਕੇ ਮੂਹਰਿਓਂ ਪੂਰੀ ਚੰਗੀ ਤਰੀਕੇ ਨਾਲ ਸਾਰੇ ਉੱਪਰਲੇ ਪੇਚਾਂ 'ਤੇ ਜਿਹੜਾ ਬਾਜ ਉਹ ਫੇਰਨਾ ਹੈ। ਆਪਾਂ ਇਕੱਲੇ ਇਕੱਲੇ ਲੜ 'ਚ ਜਿਹੜਾ ਬਾਜ ਉਹ ਫੇਰਾਂਗੇ। ਅਤੇ ਜਿਹੜਾ ਹੁਣ ਆਪਾਂ ਅਗਲਾ ਲੜ ਲਗਾਉਣਾ ਹੈ, ਇਹ ਆਪਾਂ ਜਿਹੜਾ ਪੂਰੀ ਚੰਗੀ ਤਰੀਕੇ ਨਾਲ ਲਗਾਵਾਂਗੇ, ਕਿਉਂਕਿ ਇਹ ਜਿਹੜਾ ਲੜ ਆ ਇਹਦੇ ਨਾਲ ਆਪਣੀ ਜਿਹੜੀ ਸ਼ੇਪ ਆ ਜਾਂ ਜਿਹੜੀ ਆਪਣੀ ਪੱਗ ਦੀ ਦਿੱਖ ਆ ਉਹ ਘੈਂਟ ਲੱਗੇਗੀ ਦੇਖਣ 'ਚ। ਅਤੇ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਆਪਾਂ ਲੜ ਆ ਇਹਨੂੰ ਆਪਾਂ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਪਹਿਲਾ ਲੜ ਲਗਾਇਆ ਸੀ ਉਹ ਤੋਂ ਥੋੜ੍ਹਾ ਜਿਹਾ ਫਾਸਲਾ ਜਿਹਾ ਥੱਲੇ ਰੱਖਾਂਗੇ। ਜਿਹੜਾ ਆਪਾਂ ਉੱਪਰੋਂ ਹੱਥ ਆ ਉਹ ਜ਼ਰੂਰ ਆਪਾਂ ਪਿੱਛੇ ਮੂਹਰਿਓਂ ਲਾ ਕੇ ਜਿਹੜਾ ਆਪਾਂ ਪਿੱਛੇ ਨੂੰ ਫੇਰ ਦੇਵਾਂਗੇ। ਇਹਦੇ ਨਾਲ ਕੀ ਹੁੰਦਾ ਕਿ ਅੱਧ ਤੋਂ ਵੱਧ ਸਫਾਈ ਪਹਿਲਾਂ ਹੀ ਹੋ ਜਾਂਦੀ ਉੱਪਰਲੇ ਪੇਚਾਂ ਦੀ। ਬਸ ਆਪਾਂ ਨੂੰ ਥੋੜ੍ਹੇ ਮੋਟੇ ਬਾਜ ਫੇਰਨ ਦੀ ਜ਼ਰੂਰਤ ਨਹੀਂ ਜਿੱਥੇ ਕਿਤੇ ਵਾਲ ਹੁੰਦੇ ਹਨ। ਅਤੇ ਆਪਾਂ ਪੂਰੀ ਚੰਗੀ ਤਰੀਕੇ ਨਾਲ ਹਾਫ ਤੋਂ ਪਿੰਚ ਕਰ ਲਵਾਂਗੇ। ਅਤੇ ਪਿੰਚ ਕਰਨ ਤੋਂ ਬਾਅਦ ਆਪਾਂ ਉੱਪਰੋਂ ਜ਼ਰੂਰ ਫੋਲਡ ਕਰ ਲਵਾਂਗੇ। ਹਰ ਇੱਕ ਲੜ ਜਿਹੜਾ ਆਪਾਂ ਉੱਪਰੋਂ ਜ਼ਰੂਰ ਫੋਲਡ ਕਰਨਾ ਹੈ। ਇਸ ਨਾਲ ਕੀ ਹੁੰਦਾ ਜਿਹੜੀ ਆਪਣੀ ਸ਼ੇਪ ਆ ਉਹ ਪੱਗ ਦੀ ਆਉਂਦੀ ਹੈ। ਅਤੇ ਆਪਾਂ ਪੂਰੀ ਚੰਗੇ ਤਰੀਕੇ ਨਾਲ ਜਿਹੜਾ ਆਪਾਂ ਲਾੜਾ ਇਹ ਲਗਾ ਦੇਵਾਂਗੇ। ਅਤੇ ਲੜ ਲਗਾਉਣ ਤੋਂ ਬਾਅਦ ਜਿਹੜੀ ਆਪਣੀ ਆਪਾਂ ਨੂੰ ਲੱਗਦਾ ਕਿ ਆਪਣੀ ਜਿਹੜੀ ਪੱਗ ਆ ਤਿੱਖੀ ਆ ਤਾਂ ਆਪਾਂ ਉਹਨੂੰ ਹੱਥ ਫੇਰ ਕੇ ਜਿਹੜੀ ਵੀ ਮਿੱਡੀ ਕਰ ਲਵਾਂਗੇ। ਉਸ ਵਿੱਚ ਜਿਹੜਾ ਆਪਾਂ ਛੇਵੇਂ ਲੜ 'ਚ ਹੁਣ ਬਾਜ ਫੇਰਾਂਗੇ। ਸਾਰੇ ਕੇ ਲੜਾਂ ਜਿਹੜਾ ਆਪਾਂ ਪੇਚਾਂ 'ਚ ਜਿਹੜਾ ਬਾਜ ਫੇਰਾਂਗੇ ਜਿੱਥੇ ਕਿਤੇ ਆਪਾਂ ਨੂੰ ਲੱਗਦਾ ਕਿ ਵਲ ਨੇ। ਅਤੇ ਆਪਣੀ ਜਿਹੜੀ ਨੋਕ ਆ ਆਪਾਂ ਉਹਨੂੰ ਸੈੱਟ ਕਰਾਂਗੇ ਅਤੇ ਉਸ ਵਿੱਚ ਵੀ ਜਿਹੜਾ ਬਾਜ ਆ ਉਹ ਫੇਰਾਂਗੇ।
ਅਤੇ ਆਪਾਂ ਜਿਹੜਾ ਉੱਪਰਲੇ ਪੇਜ ਨੇ ਉਹਨਾਂ 'ਚ ਵੀ ਜਿਹੜਾ ਆਪਾਂ ਥੋੜ੍ਹਾ ਥੋੜ੍ਹਾ ਬਾਜ ਫੇਰਾਂਗੇ। ਅਤੇ ਆਪਾਂ ਜਿਹੜਾ ਬੈਕ ਤੋਂ ਜ਼ਰੂਰ ਪਿੰਚ ਕਰਨਾ ਹੈ ਕਿ ਜਿਹੜਾ ਆਪਣਾ ਲੜ ਆ ਉਹ ਢਿੱਲੇ ਨਾ ਰਹਿ ਜਾਣ। ਅਤੇ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ, ਉਹ ਆਪਾਂ ਜਿਹੜੇ ਨੱਕ ਦੀ ਸੀਧ 'ਚ ਲਗਾਉਣਾ ਹੈ। ਅਤੇ ਜਿਹੜਾ ਆਪਾਂ ਹੁਣ ਕਲਗੀ ਲੜ ਦਾ ਜਿਹੜਾ ਆਪਾਂ ਲਗਾਵਾਂਗੇ, ਉਹ ਆਪਾਂ ਜਿਹੜੇ ਦੋ ਪੱਲੇ ਹੋ ਜਾਣਗੇ। ਅਤੇ ਜਿਹੜਾ ਆਪਾਂ ਖੱਬਾ ਪੱਲਾ ਉਹ ਆਪਾਂ ਹਾਫ ਫੋਲਡ ਕਰ ਦਾਂਗੇ, ਸੱਜਾ ਪੱਲਾ ਹਾਫ ਫੋਲਡ ਕਰ ਦਾਂਗੇ ਅਤੇ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਕਲਗੀ ਲੜ ਲਗਾ ਦੇਵਾਂਗੇ। ਇਹਦਾ ਅੱਧਾ ਫੋਲਡ ਅਤੇ ਉੱਧਰੋਂ ਅੱਧਾ ਫੋਲਡ ਕਰਨਾ ਕੀ ਹੁੰਦਾ ਹੈ ਕਿ ਜਿਹੜਾ ਆਪਣੀ ਕਲਗੀ ਲੜ 'ਚ ਆ ਉਹ ਪੂਰੀ ਚੰਗੀ ਤਰੀਕੇ ਨਾਲ ਸਫਾਈ ਆ ਜਾਂਦੀ ਹੈ ਵਾ, ਇੱਕ ਅੱਧਾ ਹੀ ਵਾਲ ਜਿਹੜਾ ਉਹ ਰਹਿੰਦਾ ਹੈ। ਅਤੇ ਪੂਰੀ ਚੰਗੀ ਤਰੀਕੇ ਨਾਲ ਆਪਾਂ ਕਲਗੀ ਲੜ ਦੀ ਸਫਾਈ ਕਰਨ ਤੋਂ ਬਾਅਦ ਜਿਹੜਾ ਪੱਗ ਪੈਨ ਦੇ ਥੱਲੇ ਉਹ ਲਿਆ ਕੇ ਕਲਗੀ ਲੜ ਨੂੰ ਸੱਜੇ ਪਾਸੇ ਵੱਲ ਨੂੰ ਆਪਾਂ ਮੋੜ ਦੇਵਾਂਗੇ। ਅਤੇ ਸੱਜੇ ਪਾਸੇ ਵੱਲ ਨੂੰ ਮੋੜਨ ਤੋਂ ਬਾਅਦ ਜਿਹੜਾ ਆਪਣੇ ਕਲਗੀ ਲੜ ਵਿੱਚ ਵਲ ਨੇਗੇ ਉਹ ਆਪਾਂ ਪਾ ਲਵਾਂਗੇ ਅਤੇ ਪਾਉਣ ਤੋਂ ਬਾਅਦ ਜਿਹੜਾ ਆਪਾਂ ਉਹਨੂੰ ਲੜ ਨੂੰ ਦੱਬ ਦੇਵਾਂਗੇ। ਅਤੇ ਤੁਸੀਂ ਇਹ ਧਿਆਨ ਰੱਖਣਾ ਜਿਹੜਾ ਕਲਗੀ ਲੜ ਜਿਹੜਾ ਪੱਗ ਪਿੰਨ ਆ ਉਹ ਮੁਚਿਆ ਨਾ ਹੋਵੇ, ਸਿੱਧਾ ਹੋਵੇ। ਅਤੇ ਜਿਹੜਾ ਆਪਾਂ ਕਲਗੀ ਲੜ ਉਹਨੂੰ ਆਪਾਂ ਦਬਾ ਦੇਵਾਂਗੇ ਅਤੇ ਦਬਾਉਣ ਤੋਂ ਬਾਅਦ ਅਤੇ ਹੁਣ ਆਪਾਂ ਜਿਹੜੀ ਪੱਗ ਦੀ ਥੋੜ੍ਹੀ ਮੋਟੀ ਸੈਟਿੰਗ ਕਰਾਂਗੇ ਜਿੱਥੇ ਕਿਤੇ ਆਪਾਂ ਨੂੰ ਵਲ ਲੱਗਦੇ ਹਨ। ਅਤੇ ਆਪਾਂ ਕਲਗੀ ਲੜ ਦੇ ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਉਸੇ ਤਰ੍ਹਾਂ ਆਪਾਂ ਬਾਜ ਫੇਰਾਂਗੇ। ਅਤੇ ਇਹਦੇ ਨਾਲ ਕੀ ਹੁੰਦਾ, ਜਿਹੜਾ ਆਪਣੇ ਵਲ ਨੇਗੇ ਕਲਗੀ ਲੜ ਦੇ ਆਲੇ ਦੁਆਲੇ ਉਹ ਆਪਾਂ ਨੂੰ ਨਿਕਲ ਜਾਂਦੇ ਹਨ। ਜਿਹੜਾ ਆਪਾਂ ਸਿਰ ਢੱਕਣਾ ਹੈ ਉਹ ਜਿਹੜਾ ਪਹਿਲਾਂ ਲੜ ਲਗਾਇਆ ਸੀਗਾ ਉਹਨੂੰ ਆਪਾਂ ਖਿੱਚ ਲਵਾਂਗੇ। ਅਤੇ ਅਤੇ ਜਿਹੜੀ ਹੁਣ ਆਪਾਂ ਅੱਖਾਂ ਤੋਂ ਥੋੜ੍ਹੀ ਥੋੜ੍ਹੀ ਪੱਗ ਚੱਕਾਂਗੇ ਅਤੇ ਜਿਹੜੀ ਆਪਣੀ ਪੱਗ ਆ ਉਹ ਆਪਾਂ ਦੇਖਣੀ ਵੀ ਅੱਖਾਂ ਤੋਂ ਬਰਾਬਰ ਹੈ। ਅਤੇ ਜਿਹੜਾ ਆਪਾਂ ਸਿਰ ਢੱਕਾਂਗੇ ਉਹ ਆਪਾਂ ਜਿਹੜੇ ਚਾਰੇ ਪਾਸੇ ਜਿਹੜੇ ਢੱਕ ਲੈਣੇ ਆ। ਢੱਕਣ ਤੋਂ ਬਾਅਦ ਜਿਹੜਾ ਆਪਾਂ ਪਿਛਲਾ ਲੜ ਆਪਣਾ ਲੜ ਸੀਗਾ ਉਹਨੂੰ ਆਪਾਂ ਖਿੱਚਾਂਗੇ। ਖਿੱਚਣ ਤੋਂ ਬਾਅਦ ਜਿੱਥੇ ਕਿਤੇ ਆਪਣਾ ਜਿਹੜਾ ਸਿਰ ਨੰਗਾ ਰਹਿੰਦਾ ਆਪਾਂ ਢੱਕ ਲਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।